ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਹਰਮਨਦੀਪ ਸਿੰਘ ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Rai Dairy Farming ਦੇ ਉੱਤੇ। ਲਓ ਵੀ ਸੱਜਣੋ, ਮਸਲਾ ਕੀ ਆ, ਜੇ ਨਾ ਪਸ਼ੂ ਦਾ ਸਹੀ ਟਾਈਮ ਉੱਤੇ, ਬਿਮਾਰ ਪਸ਼ੂ ਦਾ ਸਹੀ ਡਾਇਗਨੋਜ਼ ਕੀਤਾ ਜਾਵੇ ਤਾਂ ਸਹੀ ਟਾਈਮ ਦੇ ਉੱਤੇ ਇਲਾਜ ਕੀਤਾ ਜਾਵੇ ਤਾਂ ਪਸ਼ੂ ਨੂੰ ਬਚਾਇਆ ਜਾ ਸਕਦਾ। ਤਾਂ ਫੜਾ ਦਿਓ ਦੁੱਧ, ਫੜ ਲਓ ਤੁਸੀਂ, ਕੋਈ ਨਹੀਂ, ਜਾਓ।
ਰੋਟੀ ਖਾ ਲੈਂਦਾ।
ਨਾ ਨਾ, ਮੈਂ ਪ੍ਰਸ਼ਾਦਾ ਛਕਿਆ ਹੋਇਆ ਹਾਂ, ਬਸ ਕੋਈ ਨਹੀਂ। ਤਾਂ ਕੀ ਆ ਵੀਰੇ ਮਸਲਾ?
ਇੱਥੇ ਨਾ ਧਰ ਫਿਰ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਰੱਖ ਦੋ, ਮੈਂ ਆਪ ਹੀ ਪੀ ਲੈਣਾ, ਪੀ ਲੈਣਾ, ਪੀ ਲੈਣਾ, ਬਸ ਤੁਸੀਂ ਜਾਓ, ਕੋਈ ਨਹੀਂ, ਕੋਈ ਚੱਕਰ ਨਹੀਂ। ਪਸ਼ੂ ਨੂੰ ਸਹੀ ਸਮੇਂ ਦੇ ਉੱਤੇ ਇਲਾਜ, ਪ੍ਰੋਪਰ ਟਰੀਟਮੈਂਟ ਦਿੱਤਾ ਜਾਵੇ ਤਾਂ ਪਸ਼ੂ ਨੂੰ ਬਚਾਇਆ ਜਾ ਸਕਦਾ ਆ। ਤਾਂ ਦੋਸਤੋ, ਸਿਆਲ ਦੇ ਵਿੱਚ ਮਸਲਾ ਕੀ ਆ, ਬਹੁਤ ਪਸ਼ੂਆਂ ਨੂੰ ਨਾ ਠੰਡਾ ਪਾਣੀ ਪੀਣ ਦੇ ਕਾਰਨ ਨਮੂਨੀਆ ਹੋ ਜਾਂਦਾ ਆ। ਤਾਂ ਨਮੂਨੀਏ ਦਾ ਕੀ ਆ, ਬਹੁਤ ਕੇਸ ਆ ਰਹੇ ਆ ਨਮੂਨੀਆ ਵਾਲੇ। ਇਹ ਵੈੜੀ ਨੂੰ ਪਹਿਲਾਂ ਨਾ ਨਮੂਨੀਆ ਹੋਇਆ, ਇੱਕ ਮਹੀਨੇ ਦੀ ਕੱਚੀ ਆ, ਮਹੀਨਾ ਰਹਿੰਦਾ ਆ ਸੂਣ ਦੇ ਵਿੱਚ। ਨਮੂਨੀਆ ਜਦੋਂ ਡਾਇਗਨੋਜ਼ ਕੀਤਾ ਗਿਆ ਤਾਂ ਤੁਸੀਂ ਵੀ ਧਿਆਨ ਰੱਖਿਆ ਕਰੋ, ਜਦੋਂ ਤੁਹਾਡਾ ਪਸ਼ੂ ਨਾ ਆ ਨਾਸਾਂ ਨੂੰ ਉੱਤੇ ਨੂੰ ਖਿੱਚਣ ਲੱਗ ਜਾਵੇ, ਨਾਸਾਂ ਨੂੰ ਖਿੱਚੀ ਜਾਵੇ, ਖਿੱਚੀ ਜਾਵੇ ਵਾਰ-ਵਾਰ, ਤਾਂ ਤੁਸੀਂ ਸਮਝ ਲਓ ਵੀ ਤੁਹਾਡੇ ਪਸ਼ੂ ਨੂੰ ਨਮੂਨੀਆ ਹੋ ਚੁੱਕਿਆ ਆ। ਤਾਂ ਇਹਦਾ ਨਮੂਨੀਏ ਦਾ ਟਰੀਟਮੈਂਟ ਕੀਤਾ ਗਿਆ, ਬਹੁਤ ਔਖੀ ਸੈਟਲ ਕੀਤੀ ਗਈ, ਬੁਖਾਰ ਬਹੁਤ ਔਖਾ ਤੋੜਿਆ ਵੈੜੀ ਦਾ, ਸੈਟਲ ਹੋ ਗਈ। ਤਾਂ ਉਦੋਂ ਬਾਅਦ ਦੇ ਵਿੱਚ ਥੋੜ੍ਹੇ ਦਿਨਾਂ ਦੇ ਬਾਅਦ ਚ ਹੁਣ ਇਹਨੂੰ ਵੈੜੀ ਨੂੰ ਬੰਨ ਪੈ ਗਿਆ ਆ ਗੋਹੇ ਦਾ, ਗੋਹੇ ਦਾ ਬੰਨ ਪੈ ਗਿਆ। ਤਾਂ ਜਦੋਂ ਪ੍ਰੋਪਰਲੀ ਤਰੀਕੇ ਦੇ ਨਾਲ ਡਾਇਗਨੋਜ਼ ਕੀਤਾ ਗਿਆ ਤਾਂ ਵੈੜੀ ਨੂੰ ਬੰਨ ਪੈ ਗਿਆ। ਬੰਨ ਦਾ ਹੁਣ ਕੀ ਆ ਮਸਲਾ? ਪਹਿਲਾਂ ਤਾਂ ਵੀਰੇ ਹੋਰਾਂ ਨੂੰ ਪ੍ਰੋਪਰਲੀ ਪਤਾ ਹੀ ਨਹੀਂ ਲੱਗਿਆ ਬੰਨ ਦਾ। ਕਈ ਦਿਨ ਇਹ ਆਮ ਇੱਥੇ ਡਾਕਟਰਾਂ ਤੋਂ ਮਾੜਾ ਮੋਟਾ ਕਰਾਉਂਦੇ ਰਹੇ ਟਰੀਟਮੈਂਟ। ਤਾਂ ਆਪਾਂ ਕੱਲ੍ਹ ਆਏ ਸੀਗੇ, ਤਾਂ ਕੱਲ੍ਹ ਆਪਾਂ ਡਾਇਗਨੋਜ਼ ਕਰਿਆ ਆ ਬਈ ਵੈੜੀ ਨੂੰ ਬੰਨ, ਤਾਂ ਬੰਨ। ਤਾਂ ਹੁਣ ਤੁਸੀਂ ਪੋਜੀਸ਼ਨ ਚੈੱਕ ਕਰ ਸਕਦੇ ਹੋ, ਵੈੜੀ ਜਗਾਲੀ ਤੂੜੀ ਖਾ ਰਹੀ ਆ ਨਾ ਵੀਰੇ?
ਤੂੜੀ ਖਾ ਰਹੀ।
ਖਾ ਰਹੀ ਆ, ਠੀਕ ਆ ਜੀ। ਤਾਂ ਆਪਾਂ ਡਾਇਗਨੋਜ਼ ਕਰਕੇ ਬਾਈ ਜੀ ਉਹਨਾਂ ਨੂੰ ਦੱਸਿਆ ਬਈ ਵੈੜੀ ਨੂੰ ਵੀਰ ਜੀ ਬੰਨ ਆ, ਤਾਂ ਬੰਨ ਦਾ ਵੀਰ ਜੀ ਟਰੀਟਮੈਂਟ ਇਹਦਾ ਸ਼ੁਰੂ ਕੀਤਾ ਗਿਆ। ਅੱਜ ਆਪਣੇ ਟਰੀਟਮੈਂਟ ਨੂੰ ਦੂਸਰਾ ਦਿਨ ਆ। ਤਾਂ ਮਸਲਾ ਕੀ ਆ, ਸਵੇਰ ਦਾ ਮੇਰੇ ਤੋਂ ਆ ਨਹੀਂ ਹੋਇਆ, ਤਾਂ ਰੁਝੇਵੇਂ ਜ਼ਿਆਦਾ ਹੋਣ ਦੇ ਕਾਰਨ, ਕੇਸ ਜ਼ਿਆਦਾ ਹੋਣ ਦੇ ਕਾਰਨ ਸਵੇਰ ਦਾ ਆ ਨਹੀਂ ਮੇਰੇ ਤੋਂ ਹੋਇਆ। ਤਾਂ ਹੁਣ ਮਸਲਾ ਕੀ ਆ, ਸਾਢੇ ਨੌ ਦਾ ਟਾਈਮ ਆ ਰਾਤ ਦਾ, ਤਾਂ ਮੈਂ ਪਹੁੰਚਿਆ ਤਾਂ ਵੈੜੀ ਮਹਾਰਾਜ ਦੀ ਕਿਰਪਾ ਦੇ ਨਾਲ ਆਹ ਦੇਖੋ ਲੇਡਣੇ ਲੱਗ ਗਿਆ ਕਰਨ, ਕਾਫੀ ਕਰੇ ਆ। ਤਾਂ ਇਹ ਕਾਲੇ ਰੰਗ ਦੇ ਆ ਦੋਸਤੋ। ਆਪਾਂ ਕੱਲ੍ਹ ਜਿਹੜੀ ਕੋਲ ਐਲ ਪਿਆਈ ਸੀਗੀ ਵੈੜੀ ਨੂੰ, ਤਾਂ ਉਹ ਮੰਨ ਲਓ ਬਈ ਕੱਲ੍ਹ ਜਿਹੜੀ ਪਿਆਈ ਸੀ ਤਾਂ ਉਹ ਵਾਲੇ ਲੇਡਣੇ ਕਾਲੇ ਰੰਗ ਦੇ ਹੁਣ ਬਾਹਰ ਆਉਣ ਲੱਗ ਗਿਆ। ਤਾਂ ਇਹ ਤੋਂ ਸਿੱਧ ਹੁੰਦਾ ਬਈ ਜਿਹੜਾ ਕੱਲ੍ਹ ਆਪਾਂ ਜੋ ਵੀ ਇਹਨੂੰ ਪ੍ਰੋਗਰਾਮ ਦਿੱਤਾ ਸੀ ਉਹ ਬਾਹਰ ਆਇਆ ਆ। ਤਾਂ ਵੀ ਸਮਝ ਲਓ ਬਈ ਪਸ਼ੂ ਦਾ ਜਿਹੜਾ ਅੰਦਰਲਾ ਸਿਸਟਮ ਆ ਉਹ ਚੱਲਣਾ ਸ਼ੁਰੂ ਹੋ ਗਿਆ ਆ। ਬਈ ਨਹੀਂ ਬਾਈ ਉਹਨਾਂ ਨੂੰ ਵੈੜੀ ਦੇ ਬਚਣ ਦੀ ਉਮੀਦ ਬਾਈ ਉਹਨੀ ਛੱਡੀ ਬੈਠੇ ਸੀਗੇ, ਤਾਂ ਹੁਣ ਮਹਾਰਾਜ ਦੀ ਐਸੀ ਕਿਰਪਾ ਹੋਈ ਆ ਬਈ ਹੁਣ ਇਹ ਚੱਲ ਪਈ ਆ। ਤਾਂ ਕੱਲ੍ਹ ਤੱਕ ਜਿੱਦਾਂ ਜਿੱਦਾਂ ਆਪਾਂ ਐਨ ਐਸ ਚੜ੍ਹਾ ਰਹੇ ਆ ਵੈੜੀ ਨੂੰ, ਤਾਂ ਉਹ ਇਹਨੇ ਅੰਦਰੋਂ ਸਾਰਾ ਕੁਝ ਬਾਹਰ ਕੱਢ ਦੇਣਾ ਆ। ਦੋਸਤੋ, ਜਦੋਂ ਪਸ਼ੂ ਅਲਝ ਜਾਵੇ ਤਾਂ ਐਨ ਐਸ ਕਾਫੀ ਵੱਡੀ ਮਾਤਰਾ ਦੇ ਵਿੱਚ ਚੜਾਉਣੀ ਪੈਂਦੀ ਆ, ਜਿਹਦੇ ਨਾਲ ਪਸ਼ੂ ਆਪਣਾ ਸਾਰਾ ਅੰਦਰਲਾ ਸਿਸਟਮ ਉਹ ਬਾਹਰ ਕੱਢਦਾ ਆ। ਤਾਂ ਇਹ ਐਨ ਐਸ ਚੜਾਉਣੀ ਬਹੁਤ ਜ਼ਿਆਦਾ ਲਾਜ਼ਮੀ ਆ। ਹੁਣ ਵੀਰੇ ਲੱਗਦਾ ਬਈ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਵੈੜੀ ਦਾ ਅੱਗੇ ਤੋਂ ਸੁਧਾਰ ਆਇਆ ਹਾਂਜੀ, ਸਹੀ ਆ ਜੀ, ਸਹੀ ਕਾਫੀ ਫਰਕ ਆ ਵੀਰੇ, ਠੀਕ ਹੈ ਜੀ, ਬਸ ਕੋਈ ਚੱਕਰ ਨਹੀਂ, ਪ੍ਰਮਾਤਮਾ ਕਿਰਪਾ ਕਰੂਗਾ ਤਾਂ ਐਨ ਪ੍ਰੋਪਰਲੀ ਸੈਟਲ ਹੋ ਜਾਊਗੀ।
ਹੋਊਗਾ? ਹਾਂ। ਹੈ ਤਾਂ ਸਹੀ ਆ। ਬਹੁਤ ਆ, ਬਹੁਤ ਫਰਕ।
ਤਾਂ ਕੀ ਆ ਦੋਸਤੋ, ਸਹੀ ਸਮੇਂ ਦੇ ਉੱਤੇ ਤਾਂ ਸਹੀ ਡਾਇਗਨੋਜ਼ ਹੋ ਜਾਵੇ ਤਾਂ ਪਸ਼ੂ ਨੂੰ ਬਚਾਇਆ ਜਾ ਸਕਦਾ ਆ। ਤਾਂ ਹੁਣ ਮਸਲਾ ਕੀ ਆ, ਟਾਈਮ ਅੱਪ ਹੋ ਗਿਆ ਸੀ, ਕਾਫੀ ਓਵਰ ਹੋ ਗਿਆ ਸੀ ਟਾਈਮ, ਪਰ ਕੇਸ ਇਹ ਲਾਜ਼ਮੀ ਸੀਗਾ, ਇਹਦੇ ਕਰਕੇ ਰਾਤ ਨੂੰ ਆਪਾਂ ਨੂੰ ਆਉਣਾ ਪਿਆ ਆ। ਤਾਂ ਸਾਰੇ ਭਰਾ ਨਾ ਹੁਣ ਠੰਡ ਦੇ ਵਿੱਚ ਇੱਕ ਚੀਜ਼ ਦਾ ਧਿਆਨ ਰੱਖਿਆ ਕਰੋ ਬਈ ਬਹੁਤਾ ਠੰਡਾ ਪਾਣੀ ਨਾ ਪਿਆਇਆ ਕਰੋ ਪਸ਼ੂਆਂ ਨੂੰ, ਤਾਜ਼ਾ ਪਾਣੀ ਹੀ ਕੱਢ ਕੇ ਪਿਆਇਆ ਕਰੋ। ਮੇਰਾ ਭਰਾ ਇਹ ਚੀਜ਼ ਦੀ ਗੌਰ ਕਰਿਆ ਕਰੋ, ਸਾਰੇ ਸੱਜਣ ਇਹ ਚੀਜ਼ ਦੇ ਉੱਤੇ ਧਿਆਨ ਦਿਆ ਕਰੋ, ਠੰਡਾ ਪਾਣੀ ਪਸ਼ੂਆਂ ਨੂੰ ਨਾ ਪਿਆਇਆ ਕਰੋ। ਇਹ ਨਮੂਨੀਏ ਦਾ ਵੀ ਕਾਰਨ ਬਣਦਾ ਆ, ਤਾਂ ਇਹ ਬੰਨ ਦਾ ਵੀ ਕਾਰਨ ਬਣਦਾ ਆ। ਸਾਰੇ ਭਰਾ ਇਹ ਚੀਜ਼ ਤੇ ਧਿਆਨ ਦਿਆ ਕਰੋ। ਅੱਗੇ ਤੋਂ ਠੰਡਾ ਪਾਣੀ ਜਿਹੜੇ ਸੱਜਣ ਪਿਆ ਰਹੇ ਆ, ਉਹ ਆਪਣੀ ਵੀਡੀਓ ਦੇਖ ਕੇ ਠੰਡਾ ਪਾਣੀ ਪਿਆਣਾ ਬੰਦ ਕਰ ਦਿਓ, ਤਾਂ ਤਾਜ਼ਾ ਪਾਣੀ ਪਸ਼ੂਆਂ ਨੂੰ ਪਿਆਓ। ਤਾਂ ਮਿਲਦੇ ਹਾਂ ਦੋਸਤੋ ਅਗਲੀ ਕਿਸੇ ਚੰਗੀ ਵੀਡੀਓ ਦੇ ਨਾਲ, ਤਾਂ ਦਵਾਂਗੇ ਤੁਹਾਨੂੰ ਕੋਈ ਚੰਗਾ ਰਾਏ ਮਸ਼ਵਰਾ।